ਵਧਾਈਆਂ ਤੈਨੂੰ ਨਵੇਂ ਕੰਮ ਦੀਆਂ।
ਬਲਜੀਤ ਸਿੰਘ ਜੀ ਕਹਿੰਦੇ ਇਹਨਾਂ ਨੰਗਾਂ ਤੋਂ ਕੋਠੀ ਕੂਠੀ ਕਿੱਥੇ ਪੈਣੀ, ਇਹਨਾਂ ਨੇ ਤਾਂ ਗੱਲਾਂ ਹੀ ਕਰਨੀਆਂ। ਕੋਈ
ਓਏ
ਤਾਂ ਮੈਨੂੰ ਲੱਗਦਾ ਮੇਰੇ ਟੌਂਸਲ ਆ।
ਤੁਹਾਡਾ ਤਾਂ ਕੁਛ ਨਾ ਕੁਛ ਹੋ ਹੀ ਰਹਿੰਦਾ, ਤੁਹਾਡਾ ਤਾਂ ਗਾਲੀ ਵੱਢ ਕੇ ਦੂਜਾ ਲਵਾਉਣਾ ਪੈਣਾ।
ਸੁੱਜਿਆ ਪਤਾ ਨਹੀਂ ਕਿਹੜੀ ਖੁਸ਼ੀ ਚ ਰਹਿੰਦਾ।
ਦੀ ਰੋਟੀ ਦਾ ਵੀ ਬਹੁਤ ਔਖਾ ਹੈ ਦੀ ਹੁਣ।
ਇੱਕ ਮਾਮੇ ਦੇ ਪੈਰ 'ਚ ਭੂਰੀਆਂ ਵੀ ਨੇ ਨਹਾਉਂਦੇ ਘਰ।
ਮਾਮਾ ਬਹੁਤ ਵਿਚਾਰੇ ਦੇ ਪੈਰਾਂ 'ਚ ਵੀ ਭੋਰੀਆਂ ਨੇ ਤਾਂ ਕੰਮ ਹੁੰਦਾ ਨਹੀਂ ਹੈਗਾ ਬਹੁਤ।
ਇਹ ਮਾਸੜ ਨੂੰ ਜਾਊਗੀ ਲੈ ਵੀ ਸਾਡਾ ਮਾਸੜ ਗਰਮ ਜ਼ਿਆਦਾ ਰਹਿੰਦਾ, ਮਾਸੀ ਕਹਿੰਦੀ ਮਾਸੜ ਨੂੰ ਹੀ ਦੇ।
ਇਹ ਝੂਠ ਬੋਲਦਾ, ਇਹ ਸਰੇਆਮ ਝੂਠ ਆ, ਇਹ ਸਰੇਆਮ ਝੂਠ ਆ। ਰੱਖਿਆ ਕਹਿੰਦਾ ਜਦੋਂ ਸੋੜੀ ਦਾ ਵਿਆਹ ਹੋ ਗਿਆ ਅਸੀਂ ਘਰ ਛੱਡ ਕੇ ਚੱਲ ਜਾਣਾ, ਦੋਨਾਂ ਜਣਿਆਂ ਨੇ ਅਸੀਂ ਉੱਥੇ ਸੇਵਾ ਕਰਾਂਗੇ, ਆਪਦਾ ਰੋਟੀ ਪਾਣੀ ਉੱਥੇ ਹੀ ਖਾਇਆ ਕਰਨਾ। ਮਲੰਗ ਖੋਟੇ ਸਿੱਕੇ ਚੱਲਦੇ ਨੇ ਤਾਂ ਚੰਗੀ ਤਰ੍ਹਾਂ ਚੱਲਦੇ ਨੇ, ਕਈਆਂ ਦੇ ਸਾਹ ਸੁੱਕੇ ਪਏ ਨੇ।
ਨਾ ਮੇਰਾ ਜਵਾੜਾ ਲਾਤਾ ਕਿਆ ਛਾੜ ਲਗਾ
ਬੋਣੀ ਕਹਿੰਦੀ ਕਮੈਂਟ ਆਇਆ ਪਿਆ ਇੱਥੇ, ਕਹਿੰਦੇ ਤੀਵੀਆਂ ਦੀ ਚੱਲਦੀ ਐ, ਇਹਨਾਂ ਦੀ ਨਹੀਂ ਚੱਲਦੀ ਬੰਦਿਆਂ ਦੀ। ਕਿਹੜੀ ਤੀਵੀਂ ਦੀ ਚੱਲਦੀ ਐ? ਤੂੰ ਤੀਵੀਂ ਆ?
Good evening everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਵੀਡੀਓ ਸ਼ੂਟ ਕਰਨ ਆਉਂਦੇ ਹੁੰਦੇ ਆ ਅਸੀਂ ਇੱਧਰ ਚਾਚਾ ਜੀ ਕੇ ਘਰ, ਤੇ ਆਪਣਾ ਘਰ ਉੱਧਰ ਪੈਣਾ, ਤੁਹਾਨੂੰ ਇੱਥੋਂ ਦਿਖਾ ਦਾਂਗੀ ਆ ਚਾਚੇ ਜੀ ਕੇ ਘਰ ਤੋਂ। ਉਹ ਹੈ ਸਾਹਮਣੇ ਸਾਡੀ ਜਗ੍ਹਾ ਜਿੱਥੇ ਇੱਟਾਂ ਸਿੱਟੀਆਂ ਪਈਆਂ, ਘਾਹ ਘਾਹ ਹੋਇਆ ਪਿਆ, ਹੁਣ ਤਾਂ ਸਾਰਾ ਕੰਮ ਸਾਫ਼ ਕਰਨ ਵਾਲਾ ਉੱਧਰ। ਉਹ ਮੰਮੀ ਤਾਂ ਆਪ ਸੱਗੂ ਨੂੰ ਲੈ ਕੇ ਘੁੰਮ ਰਹੀ ਹੈ ਇੱਧਰ। ਵੀਡੀਓ ਸ਼ੂਟ ਕਰਨ ਵਾਲੀਆਂ ਸੀ, ਅਸੀਂ ਸ਼ੂਟ ਕਰ ਲਈਆਂ ਤੇ ਹੁਣ ਚਲੀਏ ਘਰ, ਤੁਹਾਨੂੰ ਘਰ ਜਾ ਕੇ ਮਿਲਦੇ ਆ ਨਾ। ਨੂੰ ਮਿਲ ਗਿਆ ਬੀਰੂ। ਤੈਨੂੰ ਪਤਾ ਲੱਗ ਗਿਆ ਸੀ ਅਸੀਂ ਆ? ਓਏ ਓਏ ਓਏ, ਤੈਨੂੰ ਪਤਾ ਲੱਗ ਗਿਆ ਸੀ ਅਸੀਂ ਆ? ਲੈ ਲੈ ਲੈ, ਦੇਖ ਮਿਲਣ ਆ ਰਿਹਾ। ਹਾਂ ਚਲੀਏ, ਅਸੀਂ ਮੰਮੀ ਨਾਲ ਘੁੰਮਣ ਵਾਸਤੇ, ਸਾਨੂੰ ਦੇਖ ਲਿਆ ਹੁਣ ਚੰਬਲ ਗਿਆ। ਲੈ ਲੈ,
ਪਹਿਲਾਂ ਸ਼ਰੀਫ ਬਣਿਆ ਜਾ ਰਿਹਾ ਸੀਗਾ, ਇੰਨਾ ਇੰਨਾ ਸ਼ਰੀਫ।
ਹਾਂ ਦੇਖ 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 ਤੂੰ ਲੈ, ਮੈਨੂੰ ਪਤਾ ਤੂੰ ਸਾਨੂੰ ਮਿਲ ਲਿਆ।
ਬਸ ਬਸ ਬਸ, ਆਏ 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 ਆਏ।
ਚਲੋ ਚਲੀਏ, ਚਲੋ ਘਰ ਚਲੀਏ,
ਚਲੋ ਚਲੋ ਚਲੋ, ਕੱਖ ਖਾਏਗਾ ਹੁਣ ਤੂੰ?
ਚਲੋ ਚਲੀਏ।
ਮੱਝ ਆ ਨਾ ਤੂੰ, ਮੱਝ ਆ, ਕੱਖ ਖਾਏਗਾ।
ਇਹਦੀ ਪੂਛ ਇੰਨੀ ਰਹਿੰਦੀ ਹੈ ਨਾ ਘੈਂਟ ਜੀ, ਪਤਾ ਨਹੀਂ ਕੁਛ ਕਰਦੇ ਵੀ ਨਹੀਂ ਨਾ, ਇਹਦੀ ਪੂਛ ਬੜੀ ਘੈਂਟ ਆ ਦੇਖੋ।
ਘੈਂਟ ਆ ਇਹਦੀ ਬੋਲ ਛਤਰੀ।
ਚੱਲ ਚਲੀਏ, ਚੱਲ ਚਲੀਏ। ਹਾਂ ਆ ਹੁਣ ਆਈ ਹੈ, ਦੇਖੋ ਇਹਦੀ ਪੂਛ ਕਿੰਨੀ ਘੈਂਟ ਆ।
ਚੱਲ ਵੀ ਚਲੋ। ਐ ਕੁੜੀਆਂ ਕੁੜੀਆਂ ਵਰਗੀ ਕਹਿ ਰਹੀ ਸੀ, ਕੁੱਤੀਆਂ ਵਰਗੀ ਆ।
ਅਸੀਂ ਕੁਛ ਲਗਾਇਆ ਵੀ ਨਹੀਂ ਹੈਗਾ। ਓਏ
ਇਹ ਸਾਡਾ ਕੁੱਤਾ ਬੰਦਾ ਵੀਰੂ ਦੇਖ
ਜੇ ਛੱਡਤਾ ਮੰਮੀ ਕੋਲ ਚੱਲ ਜਾਓ। ਮੰਮੀ ਤੋਂ ਨਹੀਂ ਜਾਂਦਾ, ਮੰਮੀ ਤੋਂ ਨਹੀਂ ਜਾਂਦਾ।
ਕੋਈ ਲੈ ਕੇ ਆਈ ਸੀ ਮੰਮੀ ਤੈਨੂੰ।
ਸਵੇਰੇ ਤਾਂ ਬਹੁਤ ਬਾਰਿਸ਼ ਹੋਈ ਸੀ, ਹੁਣ ਦੇਖੋ ਰਾਤੀ ਬਹੁਤ ਮੀਂਹ ਪਿਆ, ਸਵੇਰੇ ਵੀ, ਤੇ ਮੌਸਮ ਦੇਖੋ ਕਿੱਦਾਂ ਦਾ ਹੋਇਆ ਪਿਆ।
ਕਾਲੂ ਆ ਕਿ ਕਾਲੂ ਜੀ।
ਚਲੋ ਚਲੀਏ।
ਚੱਪਲਾਂ ਬੂਟ ਅਸੀਂ ਸਾਰੇ ਸਿਲੈਕਟ ਕਰ ਲਏ ਸੀਗੇ। ਮਾਸੀ ਕਹਿੰਦੀ ਹੁਣ ਮੈਂ ਚਾਹ ਪੀਣੀ ਆ, ਪਾਣੀ ਪੀਣਾ, ਪਾਣੀ ਪੀਣਾ।
ਫਿਰ ਤੁਹਾਨੂੰ ਮਿਲਾਵਾਂਗੇ ਮਾਮੇ ਨਾਲ। ਮਾਮਾ ਵੀ ਆ ਗਿਆ। ਮਾਮੇ ਨੂੰ ਅਸੀਂ ਰਸਤੇ 'ਚ ਮਿਲ। ਲਓ ਜੀ, ਇੱਧਰ ਸਾਡੇ ਪਿੰਡ ਤੋਂ ਸਾਡੀ ਮਾਸੀ ਮਿਲ ਗਏ ਸੀਗੇ ਸਾਨੂੰ। ਕਹਿੰਦੇ ਮੈਂ ਤੁਹਾਨੂੰ ਚਾਹ ਪਿਲਾਏ ਬਿਨਾਂ ਨਹੀਂ ਜਾਣ ਦੇਣਾ ਹੈ।
ਸਵੇਰ ਦਾ ਉੱਠਿਆ ਮੈਂ ਆਹ
ਮਾਸੀ ਮਾਸੀ ਵੀ ਸਾਡੀ ਬੈਠ ਹੀ ਗਈ, ਮੈਂ ਤਾਂ ਪੀ ਕੇ ਜਾਊਂ ਚਾਹ।
ਹੋਰ
ਮਾਮਾ ਵਿਚਾਰਾ ਉੱਥੇ ਵੇਟ ਕਰਦਾ ਹੋਣਾ।
ਹੋਰ ਮੇਰੀ ਵੱਡੀ ਭੈਣ ਤੇ ਚਾਹ ਪੀ ਕੇ ਜਾਊਂਗੀ।
ਮਿਲਦੇ ਆਂਗੇ ਮੇਰੇ ਮਾਮੇ ਕੋਲ ਜਾ ਕੇ ਤੇ ਅਸੀਂ ਸਮਾਨ ਰੱਖ ਲਈ ਆਪਣਾ ਤੇ ਤੁਹਾਨੂੰ ਮਿਲਦਾ। ਮਾਮੇ ਤੇ ਦੁਬਾਰਾ ਸਤਿ ਸ੍ਰੀ ਅਕਾਲ। ਹੁਣ ਸਿਰ ਵੀ ਨਹੀਂ ਪਲੋਸਦਾ।
ਬਾਹਰ ਕਰਦਾ ਵੀ ਲੋਕ ਉਹ ਥੱਲੇ ਡਿੱਗਣਾ ਤੂੰ।
ਮਾਮੀ ਕਿਵੇਂ ਆ?
ਠੀਕ ਆ ਉਹ ਵੀ।
ਠੀਕ ਆ। ਮੁਸਕਾਨ ਜੀਤੂ
ਸਾਰੇ ਠੀਕ ਠਾਕ ਆ। ਉਧਰ ਯਾਰ ਤੜਕੇ ਵਗ ਜਾਂਦੇ।
ਖਾਣ ਨੂੰ ਨਹੀਂ ਲੈ ਕੇ ਆਇਆ ਕੁਛ ਮਿੱਠਾ?
ਉਹ ਤੇ ਲਾ ਭੁੱਖੀ ਭੁੱਖੀ ਪਹਿਲਾਂ ਕਹਿੰਦਾ ਕੰਮ ਤਾਂ ਕਰ ਲੈਂਦੇ ਮੇਰਾ, ਭੁੱਖੀ ਐ।
ਖਾਣ ਨੂੰ ਨਹੀਂ ਲੈ ਕੇ ਆਇਆ ਕੁਛ? ਲੈ,
ਪਿੰਡ ਪਾ ਕੇ ਚਲੋ ਖਾ ਲਓ ਜੀ ਖਾਣਾ।
ਨਵਾਂ ਕੰਮ ਸ਼ੁਰੂ ਕਰਿਆ ਬੰਦੇ ਨੂੰ ਲੈ ਕੇ ਆਉਣੇ ਚਾਹੀਦੇ ਸੀ।
ਹਜੇ ਗੁੰ ਖੜਾ
ਹੋਰ
ਕੰਮ ਚੱਲੇ ਨੇ ਪਹਿਲਾਂ।
ਠੀਕ ਆ। ਆਹ ਦੇਖ ਵੱਡੀ ਭਾਈ ਦੀ ਹੇਜਲੀ।
ਕਾ ਉਧਰ ਭੱਗ ਜਾ ਤੜਕੇ ਭੱਗ ਜਾ।
ਉਹਦੇ ਕੱਚੀ ਗਾਹ ਪੈਂਦਾ ਹੁਣ ਮੈਂ ਨਾਲ ਕਿੰਨੇ ਮਿੰਟ ਫੋਨ ਕਰੀ ਮੈਂ ਕਿਹਾ ਕਿੱਥੇ ਨਾਲ ਆਉਂਦਾ ਤੇ
ਠੀਕ ਆ ਮਾਮੇ,
ਚੱਲ ਦਵਾਈਆਂ ਤੇ ਆ ਤੂੰ ਆਰਾਮ ਕਰ।
ਚੱਲ ਇਹਦਾ ਸਾਰਾ ਕੰਮ ਚਲਾ ਤੈਨੂੰ ਇਹਨੇ ਦੱਸਤਾ।
ਕਿੰਨੇ ਕਿੰਨੇ ਗਲੀਆਂ ਨੇ ਇਹ?
ਮੈਂ ਦੱਸ ਦੂੰਗਾ ਫੋਨ ਤੇ ਮੈਂ ਸਾਰਾ ਕੁਛ।
ਇਹ ਫੋਨ ਤੇ ਤੇ ਵੀ ਕਰਨੇ ਆਉਂਦਾ।
ਠੀਕ ਆ ਮਾਮੇ, ਵਧਾਈਆਂ ਤੈਨੂੰ ਨਵੇਂ ਕੰਮ ਦੀਆਂ। ਤੂੰ ਤਾਂ ਦੇ ਦੇ ਮੌਸੜਾ ਵਧਾਈਆਂ।
ਮੈਂ ਆਹ ਕਹਿਣਾ ਕਹਿਤਾ।
ਵਧਾਈਆਂ ਭਾਈ ਸੋਨੂੰ, ਤੁਹਾਡੇ ਪੈਸੇ
ਹੋਰ
ਓਏ ਤੂੰ ਤਾਂ ਉਹੀ ਸੱਟਦਾ ਸੀ।
ਮੈਂ ਕਿਹਾ ਝੋਲੀ
ਧੱਕਾ ਮਾਰੀ ਜਾਂਦੇ ਨੇ।
ਰੁਪਈਆਂ ਦਾ ਝੋਲਾ ਭਰ ਦੇ ਮਾਲਕ ਕਿਰਪਾ
ਹਮੂ ਫੜ ਲੇਗਾ ਓਏ।
ਹੋਰ
ਕਰਦੇ।
ਆਦਾ ਆਰਾਮ ਨਾਲ ਲੈ ਕੇ ਰੱਬ ਦਾ ਨਾਂ ਤੜਕੇ ਸੁੱਖ ਸ਼ਾਂਤੀ ਨਾਲ ਤੜਕੇ
ਆਪਦਾ ਬਾਬਾ
ਹਮੂ ਐ ਲੱਗਦਾ ਯਾਰ ਉਧਰ ਨੂੰ ਜ਼ਿਆਦੇ ਆ,
ਅਰੇ ਤਾਲ ਜੀ ਠੀਕ ਆ, ਕਿੱਧਰ ਨੂੰ ਜਾ ਰਿਹਾ ਨਹੀਂ
ਤੜਕੇ ਲੈ ਕੇ ਰੱਬ ਦਾ ਨਾਮ
ਤੇਰੇ ਕਣੀ ਨੂੰ ਜ਼ਿਆਦੇ ਆ।
ਬੋਲਦਾ ਕਿੱਧਰ ਨੂੰ? ਠੀਕ ਆ,
ਚੰਗਾ ਕੱਲ ਨੂੰ ਦਿਨ ਵਧੀਆ ਲੈ ਕੇ ਰੱਬ ਦਾ ਨਾਮ ਚੱਕ ਦੇ ਰੇਸ ਕੱਲ ਮਹੂਰਤ ਕਰਦੇ ਬੁੱਧਵਾਰ।
ਚੰਗਾ ਭਾਈ, ਮੈਨੂੰ ਪਲੋਸ ਲੈਣੀ ਮੇਰੇ ਭਾਈ ਤੁਹਾਡੇ
ਠੀਕ ਹੈ,
ਠੀਕ ਆ ਮਾਮੇ, ਸਤਿ ਸ੍ਰੀ ਅਕਾਲ।
ਚੰਗਾ ਬਈ, ਚੱਲ ਠੀਕ ਹੈ, ਚੰਗਾ ਭਾਈ।
ਲੈ ਕੇ ਰੱਬ ਦਾ ਨਾਂ ਚੱਲ ਮਾਲਕ
ਇਹ ਇੱਥੋਂ ਮੜੀ ਘਰ ਦੇ ਉੱਪਰ
ਕਿਰਪਾ ਹੋ। ਆਈ ਤੁਹਾਨੂੰ
ਚੱਲ ਆਇਆ।
ਚਲੋ ਇੱਧਰ ਤਾਂ। ਲੋ ਜੀ, ਹੁਣ ਅਸੀਂ ਖਾਵਾਂਗੇ ਫਲੂਦਾ। ਮਾਸੀ ਜੀ ਕੀ ਹੁੰਦਾ?
ਆ ਕੀ ਬਣਨ ਲੱਗ ਗਿਆ?
ਇੱਥੇ ਵੀ ਆਊਟਲੈਟ ਬਣ ਰਹੀ ਸੀ। ਨਹੀਂ ਨਹੀਂ, ਮੈਨੂੰ ਲੱਗਦਾ ਸਕੂਲ ਬਣ ਰਿਹਾ ਮਾਸੜ ਇੱਧਰ ਦਾ।
ਹੋਰ ਜਦੋਂ ਪਤਾ ਹੀ ਨਹੀਂ ਪਹਿਲਾਂ ਪੀ ਜਾਂਦਾ ਨਹੀਂ ਪਤਾ ਹੀ।
ਚਾਰ ਦਿਨਾਂ ਦੀ ਭੈਣ ਨੇ ਤੇ ਅਗਲਾ ਵਿਚਾਰਾ ਨੂੰ
ਹੂੰ ਹਾਂ, ਨਿੱਕੇ ਨਿੱਕੇ ਜਿਹੇ ਬਾਲ ਆਪਣੇ ਅੱਡੜੇ ਨੇ ਧਰ ਲਿਆ ਨਾ ਤਾਂ ਵੀ ਦੇਖ ਲਾ।
ਕੀ? ਹਾਂ ਨਾ
ਟਾਈਮ ਦਾ ਵੈਸੇ ਕਿਤੇ
ਮਾਮੇ ਨੂੰ ਅਸੀਂ ਨੇ ਉਧਰ ਦੀ ਉਧਰ ਭੇਜਤਾ ਸੀਗਾ ਤੇ ਅਸੀਂ ਆਪਦੇ ਰਾਹ, ਮਾਮਾ ਸਾਡਾ ਆਪ ਰਾਹ। ਮਾਮੇ ਨੇ ਬਹੁਤ ਜ਼ੋਰ ਲਾਇਆ ਸੀਗਾ, ਕਹਿੰਦਾ ਆ ਜਾਓ, ਰਹਿ ਲੋ, ਰਹਿ ਲੋ। ਮੇਰੀ ਮਾਸੀ ਕਹਿੰਦੀ ਨਾ ਬੇ ਭਾਈ, ਮੇਰੀ ਤਾਂ ਕੱਟੀ ਦਾ ਔਖਾ।
ਬਾਲੀ ਰੰਮ ਦੀ ਤੂੰ ਦੇਖੀ ਤਾਂ ਸਹੀ।
ਹੈਂ
ਔਰ ਉਹਦੇ ਬਾਗਦਾ ਗਏ।
ਮੇਰੇ ਤਾਂ ਟੱਕਰ ਮਾਰੀ ਸਾਡੇ ਵਾਲੀ ਦੇ ਮਾਸੜਾ, ਮੇਰਾ ਤਾਂ ਹੱਥ ਪਤਾ ਹਾਏ ਐ ਵੀ ਨਹੀਂ ਹੁੰਦਾ ਫਿਰ ਤਾਂ ਹੱਥ
ਆਏ ਹੋ ਜਾਂਦਾ, ਪਤਾ ਕੀ ਆ, ਸਾਨੂੰ ਵੀ ਬਹੁਤ ਫਿਕਰ ਲੱਗਿਆ ਰਹਿੰਦਾ। ਸਾਡਾ ਹੁਣ ਐ ਆ ਗਿਆ ਮਸਾਂ ਮਹਾਰਾਜ ਨੇ ਸੁਣੀ।
ਮੇਰੀ ਵੀ ਬਾਂਹ ਦੁਖਦੀ ਪਤਾ ਨੀ ਕਿਉਂ। ਮੈਂ ਉਧਰ ਗਰਦਨ ਦਿਖਾਤੀ, ਪਤਾ ਨਹੀਂ ਉਹਦੇ ਨਾਲ ਹੋ ਗਿਆ ਸੀ।
ਪਤਾ ਟੱਕਰ ਹੀ ਮਾਰੀ, ਟੱਕਰ ਮਾਰੀ ਇਸ ਹਿਸਾਬ ਨਾਲ ਮੈਂ ਤਾਂ ਐਂ ਹੋ ਗਿਆ ਮੇਰੀ ਬੱਖੀ ਚੜ ਗਈ ਨਾ ਬਸ।
ਮੇਰੀ ਵੀ ਬਾਂਹ ਦੁਖਦੀ ਆ।
ਬਹੁਤ ਔਖਾ।
ਪਤਾ ਮੈਂ ਗਰਦਨ ਤਾਂ ਕਾਹਤੀ ਗਰਦਨ ਕਰਕੇ ਹੋ ਗਿਆ। ਆਹ ਚੀਜ਼ ਮੇਰੇ ਤਾਂ ਆਪ ਦੁਖਦੀ ਆ।
ਮੇਰਾ ਤੇ ਅੱਜ ਗ੍ਰਹਿ ਚੱਲ ਰਿਹਾ। ਚਲੋ ਜੀ, ਹੁਣ ਤੁਹਾਨੂੰ ਅਸੀਂ ਮਿਲਾਂਗੇ ਘਰ ਜਾ ਕੇ। ਫਲੂਦਾ ਸਾਡਾ ਰੈਡੀ ਹੈਗਾ, ਮਿਲਦਾ ਫਿਰ, bye, take care. Hello guys, ਆਜੋ ਸਾਰੇ ਜਾਣੇ ਫਲੂਦਾ ਖਾ ਲਓ। ਮਾਸੀ ਕਿਵੇਂ ਲੱਗਿਆ? ਠੰਡਾ ਠੰਡਾ। ਅੱਜ ਤਾਂ ਇਹ ਤਾਂ ਦੰਦਾਂ ਹੀ ਅਸੀਂ ਲੱਗਿਆ। ਮਾਸੜਾ ਖਾਇਆ ਨਹੀਂ? ਕਿਵੇਂ ਲੱਗਿਆ?
ਵਧੀਆ।
ਘੈਂਟ ਹੈ ਨਾ? ਮੈਨੂੰ ਬਹੁਤ ਵਧੀਆ ਲੱਗਦਾ, ਟੇਸਟੀ ਆ।
ਟੇਸਟ ਆ।
ਅਰਮਾਨ ਲਈ ਪੈਕ ਕਰਵਾਵਾਂ?
ਨਾ ਨਾ, ਉਹ ਨਹੀਂ ਆ,
ਪਹਿਲੇ ਵਾਰੀ ਉਹ ਕਰਿਆ ਖਾਧਾ।
ਹੂੰ ਜ਼ੁਕਾਮ ਲੱਗ ਰਿਹਾ ਇਹਨੂੰ।
ਜ਼ੁਕਾਮ ਲੱਗਿਆ ਪਿਆ।
ਪਹਿਲੇ ਵਾਰੀ ਦੇਖਿਆ ਨਮੂਨਾ।
ਫਲੂਦਾ
ਖਾਦਾ ਤਾਂ ਹੈਗਾ ਸੀ ਆਪਣਾ ਤੇ ਗਾ ਤੇ ਖਾਦਾ ਤੇ।
ਆਹ ਕੀ ਪਾ ਗਿਆ?
ਇੱਥੇ ਹੀ ਖਾਇਆ ਕਰਿਓ, ਅਸੀਂ ਇੱਥੇ ਹੀ ਖਾਇਆ। ਆਈਸਕ੍ਰੀਮ ਇਹ ਮਾਸੜ ਨੂੰ ਜਾਊਗੀ।
ਮੈਂ
ਨਹੀਂ ਵੀ ਸਾਡਾ ਮਾਸੜ ਗਰਮ ਜ਼ਿਆਦਾ ਰਹਿੰਦਾ। ਮਾਸੀ ਕਹਿੰਦੀ ਮਾਸੜ ਨੂੰ ਹੀ ਦਿੰਨੀ ਆ ਤੇਰੇ ਨੂੰ, ਠੰਡਾ ਰਹਿ ਕਰ। ਚਲੋ ਜੀ, ਹੁਣ ਤੁਹਾਨੂੰ ਮਿਲਦੇ ਆ, ਅਸੀਂ ਘਰ ਜਾ ਕੇ ਹੀ ਮਿਲਾਂਗੇ ਹੁਣ। Take care, bye. ਮਾਸੀ ਕੋਏ ਚੱਲ ਵੀ। ਆਹਾ ਘੈਂਟ। ਡਰ ਤਾਂ ਨਹੀਂ ਲੱਗਾ ਮਾਸੀ?
ਨਾ, ਹੁਣ ਨਹੀਂ ਲੱਗਾ।
ਮੇਰੀ ਮੰਮੀ ਪਤਾ ਕਹਿੰਦੀ ਆ ਮੈਨੂੰ, ਇਹ ਤਾਂ ਪਾਪਾ ਦੀ ਪਰੀ ਆ, ਇਹਦੇ ਵਿੱਚ ਨਹੀਂ ਮੈਂ
ਪਹਿਲਾਂ ਡਰ ਲੱਗਦਾ ਭਾਈ, ਬਾਹਲੀ ਟੱਕਰ ਦੀ ਤੀ। ਹੋਰ
ਲੈ ਮਾਸੀ, ਮਾਸੜਾ ਮੈਂ ਜ਼ਿਆਦਾ ਟੱਕਰਦੀ ਹੈ?
ਹੋਰ
ਦੇਖੀ
ਉਹ ਨਹੀਂ ਲੱਗਦਾ।
ਟੱਕਰ ਦੀ ਤੀ।
ਉਹੀ ਲੱਗਦਾ ਬਸ, ਮਾਸੜ ਕਹਿੰਦਾ ਉਹੀ ਲੱਗਦਾਗਾ। ਹਾਂ ਠੀਕ ਆ,
ਚਲੋ ਠੀਕ ਹੈ।
ਚੰਗਾ ਭਾਈ, ਬਾਏ ਬਾਏ ਬਾਏ।
ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ ਮਾਸੜਾ, ਬਾਏ ਬਾਏ। ਆ ਜਿਓ ਹੁਣ।
ਆ ਜਾ ਆ ਕੇ ਮਿਲ ਗਿਆ ਹੁਣ ਤੈਨੂੰ।
ਲੈ ਇੱਥੇ ਦੇਖੀ ਤੇਰੀ ਭੈਣ ਮਾਸੀ ਗੁੱਸਾ ਕਰੂਗੀ।
ਕਹੀ ਜਾਏ ਭੈਣ ਕਿਹੜਾ ਆਉਂਦੀ ਆ। ਹਾਂ, ਮੈਂ ਤਾਂ ਜਾ ਵੀ ਆਈ। ਭੈਣ ਤਾਂ ਲਾਂਗੜੀ ਜੀ ਤੁਰਦੀ ਵੀ ਨੀ, ਆਪ ਤਾਂ ਆਉਂਦੀ ਵੀ ਨੀ।
ਠੀਕ ਹੈ।
ਮੈਨੂੰ ਕਹਿੰਦੀ ਮੈਂ ਪਰਸੋਂ ਨੂੰ ਆਉਣੀ ਆਈ ਆ ਮੇਰੇ ਲਵੇ, ਆਈ ਵੀ ਨੀ। ਮੈਂ ਗੁੱਸਿਆ ਉਹਦੇ ਨਾਲ,
ਚੱਲ ਉਹ ਬੱਤੀ ਕਰ।
ਉਹ ਖੁਰਾਲ ਕੱਢ ਗਈ ਸੀ।
ਮੈਂ ਗੁੱਸਿਆ ਵੀ ਉਹਦੇ ਨਾਲ।
ਠੀਕ ਆ, ਮੈਂ ਕਹਿ ਦੂੰ ਮਾਸੀ ਮ- ਮੰਮੀ ਨੂੰ ਵੀ ਮਾਸੀ ਗੁੱਸਾ ਤੇਰੇ ਨਾਲ।
ਆ ਜੀ, ਆ ਜਾ, ਬਾਏ, ਚੰਗਾ।
ਠੀਕ ਆ, ਬਾਏ। ਠੀਕ ਆ।
ਪਤਾ ਹੀ ਆ ਆਪਣੇ ਮਾਮੇ ਨੇ ਨਿਊ ਕੰਮ ਸ਼ੁਰੂ ਕੀਤਾ ਹੈਗਾ। ਮਾਮਾ ਬਿਮਾਰ ਜ਼ਿਆਦਾ ਰਹਿੰਦਾ ਵਿਚਾਰੇ ਤੋਂ ਦਿਹਾੜੀ ਦੂੜੀ ਨਹੀਂ ਜਾ ਹੁੰਦਾ ਸੀਗਾ, ਤੇ ਮਾਮੇ ਨੂੰ ਨਵਾਂ ਬਿਜ਼ਨਸ ਸ਼ੁਰੂ ਕਰਕੇ ਦਿੱਤਾ, ਚੱਪਲਾਂ ਵੇਚਣ ਦਾ। ਇੱਕ ਰੇਹੜੀ ਵੀ ਲੈ ਲਈ ਆ ਤੇ ਹੁਣ ਪਿੰਡਾਂ 'ਚ ਜਾ ਕੇ ਚੱਪਲਾਂ ਵੇਚਿਆ ਕਰੂ। ਕੱਲ੍ਹ ਛੋਟੀ ਕੱਲ੍ਹ ਛੋਟੀ ਚੱਪਲਾਂ ਚੁੱਪਲਾਂ ਦਵਾ ਨੂੰ।
ਅੱਜ ਪਹਿਲਾ ਦਿਨ ਹੈ।
ਤੇ ਕਈਆਂ ਦੇ ਛੋਟੀ ਨੂੰ ਕਮੈਂਟ ਵੀ ਆਏ ਤੇ ਟਰੱਕ ਵਾਲੇ ਭਾਜੀ ਦਾ, ਇਹ ਵਿਚਾਰੀ ਗੁੱਸੇ ਬੈਠੀ ਆ। ਇਹਨੇ ਪੁੱਛਿਆ ਦੀ ਟਰੱਕ ਵਾਲੇ ਭਾਈ ਨੂੰ ਚਾਹ ਵਾਸਤੇ।
ਲੈ ਮੰਮੀ, ਮੈਂ ਪੁੱਛਿਆ ਨਹੀਂ ਸੀ ਅੰਕਲ ਨੂੰ ਵੀ ਅੰਕਲ ਵੀ ਚਾਹ ਪੀ ਲਓ, ਉਧਰੋਂ ਟਰੈਕਟਰ ਵਾਲਾ ਖੜਾ ਸੀਗਾ, ਉਹ ਹਾਰਨ ਮਾਰੇ।
ਹਾਂ, ਉਹ ਟਰੈਕਟਰ ਦੀ ਆਵਾਜ਼ ਕਰਕੇ ਨਹੀਂ ਸੁਣਿਆ।
ਨਹੀਂ ਕਿਹਾ।
ਸੰਸਕਾਰੀ ਸਾਡੇ ਸਾਰੇ ਨੇ ਸੰਸਕਾਰੀ, ਅੱਜ ਕੱਲ੍ਹ ਦੀ ਕੁੜੀਆਂ ਵਰਗੀ ਕੁੜੀ ਨਹੀਂ ਹੈਗੀ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਕੁਝ ਚੱਲਦਾ ਗਾ, ਸਾਨੂੰ ਆਪਦੇ ਤੇ ਪਤਾ ਗਾ ਅਸੀਂ ਕੀ ਆ ਕੀ ਨਹੀਂ ਹੈਗੇ। ਜੀ ਮੋਹਨ ਸਾਹਿਬ,
ਚਾਹ ਪੀ ਲਈ, ਚਾਹ ਬਣਾਈ।
ਮੇਰੇ ਨਾਨਕੇ ਦੇ ਲਵੇ ਲਾਉਣੇ ਪਿੰਡਾਂ 'ਚ ਜਾਇਆ ਕਰੂਗਾ। ਬਲਿਆਲ ਹੋ ਗਿਆ, ਵੱਡੀ ਭੱਟੀ ਵਾਲ ਤਾਂ ਹੈਗੀ ਆ ਪਿੰਡ ਮਾਮੇ ਦਾ, ਰੇਤਗੜ੍ਹ, ਛੋਟੀ ਭੱਟੀ ਵਾਲ, ਹੋਰ ਕਿਹੜੇ ਕਿਹੜੇ ਪਿੰਡ ਨੇ ਮੰਮੀ ਇੱਧਰ ਨੂੰ?
ਪਟਿਆਲਾ
ਕਪਿਆਲ, ਹੋਰ
ਬਥੇਰੇ ਪਿੰਡ ਨੇ।
ਚਾਰ ਪੰਜ ਪਿੰਡ ਦਾ ਗਿਣਾ ਦੇ ਫਿਰ ਉੱਥੇ ਜਿਹੜੇ ਦੇਖਣਗੇ ਪੰਜਾਬ।
ਝੰਡੇੜੀ, ਸੰਘਰੇੜੀ, ਘਰਿਆਚੋਂ ਸਾਰੇ ਲਵੇ ਲਵੀ ਨੇ।
ਲਓ ਜੀ, ਮਾਮਾ ਹੁਣ ਘਰਾਚੋਂ ਤੱਕ ਜਾਇਆ ਕਰੂ।
ਇੱਧਰ ਸੰਨਾ, ਰਾਮਗੜ੍ਹ, ਨਰਾਇਣਗੜ੍ਹ।
ਅਹਿਮਦਗੜ੍ਹ ਸੰਨਾ, ਅਹਿਮਦਗੜ੍ਹ ਸੰਨਾ,
ਹੈ ਅਹਿਮਦਗੜ੍ਹ ਸੰਨਾ ਨਹੀਂ,
ਉਹ ਮੈਂ ਕਿੱਥੇ ਸੁਣੀ?
ਨਾ, ਇਹ ਦਰਬਾਰਾਂ ਨੇ ਸਾਨੂੰ।
ਇਹ ਦਲਵਾਰਿਆਂ ਨਹੀਂ, ਸੰਨਾ ਨਹੀਂ।
ਤੁਸੀਂ ਬੋਲੋ।
ਲਵੇ ਲਾਉਣੇ ਭੱਟੀ ਵਾਲੇ ਜਿੰਨੇ ਵੀ ਪਿੰਡ ਨੇ, ਘੱਟੋ ਘੱਟ ਵੀਹ ਪੱਚੀ ਪਿੰਡ, ਸਾਰੇ ਪਿੰਡਾਂ 'ਚ ਮਾਮਾ ਜਾਇਆ ਕਰੂਗਾ ਤੇ ਸਾਰੇ ਜਣੇ ਜ਼ਰੂਰ ਸਪੋਰਟ ਕਰਿਓ ਸਾਡੇ ਮਾਮੇ ਦੀ ਵਿਚਾਰੇ ਦੀ।
ਹੋਰ ਇੱਕ ਤਾਂ ਉਹਦੇ
ਬਹੁਤ ਔਖਾ ਹੋਇਆ ਪਿਆ ਸੀਗਾ, ਇੱਕ ਵਕਤ ਦੀ ਰੋਟੀ ਦਾ ਵੀ ਬਹੁਤ ਔਖਾ ਹੋਇਆ ਪਿਆ ਸੀ ਹੁਣ।
ਗੋਡੇ ਨਹੀਂ ਠੀਕ।
ਇੱਕ ਮਾਮੇ ਦੇ ਪੈਰ 'ਚ ਭੂਰੀਆਂ ਵੀ ਨੇ ਟੋਟੇ ਕਰਕੇ।
ਮਾਮਾ ਬਹੁਤ ਵਿਚਾਰੇ ਦੇ ਪੈਰਾਂ 'ਚ ਵੀ ਭੋਰੀਆਂ ਨੇ, ਤੋਂ ਕੰਮ ਹੁੰਦਾ ਨਹੀਂ ਹੈਗਾ, ਬਹੁਤ ਔਖਾ ਹੈਗਾ। ਹਾਂਜੀ, ਕਈਆਂ ਦੇ ਕਮੈਂਟ ਆਏ ਸੀ, ਕਹਿੰਦੇ ਰਿਪਲਾਈ ਦੇਣਗੇ ਅੱਜ ਮੋਹਨ ਸਾਹਿਬ।
ਗਲਾ ਖਰਾਬ ਆ ਗਈ
ਮੇਰਾ ਤਾਂ ਆਪ ਗਲਾ ਖਰਾਬ, ਮੇਰੇ ਤੇ ਬੋਲ ਨਹੀਂ ਨਿਕਲਦਾ ਹੈਗਾ। ਸੇਮ ਟੂ you, ਆਪਣਾ ਵੀ ਬਲਾ ਗਲਾ ਖਰਾਬ ਹੈ। ਕਹਿੰਦੇ ਦੀਦੀ ਤੁਸੀਂ ਕਹਿ ਦਿੰਦੇ ਹੋ, ਸਾਡੇ ਕਮੈਂਟ ਨਹੀਂ ਰਿਪਲਾਈ ਕਰਦੇ ਹੈਗੇ। ਹੈਂ
ਦੀਦੀ ਤੁਹਾਡੀ ਬਿਮਾਰ ਰਹਿੰਦੀ ਤਾਂ ਨਹੀਂ ਪ੍ਰੋਬਲਮ।
ਦੀਦੀ ਤੁਹਾਡੀ ਤੇ ਗੋਲੀ ਲੱਗੀ ਹੋਈ ਆ, ਕੱਢਣ ਵਾਲੀ ਹੈ।
ਅਜੇ ਜਦ ਠੰਡਾ ਪਾਣੀ ਪੀ ਲਓ ਜਾਂ ਕੁਛ ਵੀ ਖਾ ਲਓ ਤਾਂ ਬਾਅਦ ਗਲੇ ਨੂੰ
ਨਾ ਪੀਆ ਕਰੋ, ਕੋਈ ਪਿਆਉਂਦਾ ਤੁਹਾਨੂੰ।
ਦੇਖੋ ਤਾਂ ਮੈਨੂੰ ਲੱਗਦਾ ਮੇਰੇ ਟੌਂਸਲ ਆ।
ਤੁਹਾਡਾ ਤਾਂ ਕੁਛ ਨਾ ਕੁਛ ਹੋ ਹੀ ਰਹਿੰਦਾ, ਤੁਹਾਡਾ ਤਾਂ ਗਾਲੀ ਵੱਢ ਕੇ ਦੂਜਾ ਲਵਾਉਣਾ ਪੈਣਾ।
ਸੁੱਜਿਆ ਪਤਾ ਨਹੀਂ ਕਿਹੜੀ ਖੁਸ਼ੀ ਚ ਰਹਿੰਦਾ ਯਾਰ।
ਦੋ ਰਿਪਲਾਈ।
ਅਮਰੀਕ ਸਿੰਘ ਦਾ ਕਹਿੰਦੇ ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਕਿਵੇਂ ਠੀਕ ਹੋ? ਵਧੀਆ ਬਲੌਗ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਅਸੀਂ ਸਾਰੇ ਬਹੁਤ ਘੈਂਟ ਆ, ਤੁਸੀਂ ਦੱਸੋ?
ਸਾਰੇ ਨਹੀਂ ਠੀਕ ਹੈਗੇ, ਦੋ ਤਿੰਨ ਬੰਦੇ ਨੂੰ ਛੱਡ ਕੇ ਬਾਕੀ ਸਾਰੇ ਬਿਮਾਰ ਹੀ ਨੇ। ਇਹ ਝੂਠ ਬੋਲਦਾ, ਇਹ ਸਰੇਆਮ ਝੂਠ ਆ, ਇਹ ਸਰੇਆਮ ਝੂਠ ਆ।
ਘੈਂਟ ਆ। ਕਹਿੰਦੇ ਆਂਟੀ ਕਿੱਥੇ ਗਏ ਸੀ? ਉਹ ਮੰਮੀ ਦੱਸੋ ਵੀ ਮੰਮੀ ਕਿੱਥੇ ਗਈ ਸੀ?
ਮੰਮੀ ਜਾ ਕੇ ਖਰਾਰਗੜ੍ਹ ਲੰਗਰ ਲੈ ਕੇ ਗਏ ਸੀਗੇ, ਬਾਬੇ ਰਵਿਦਾਸ ਨੇ ਜਿੱਥੇ
ਪਾਣੀ ਨਾਲ ਗੁੱਠੇ ਨਾਲ
ਗੂਠੇ ਗੂਠੇ ਨਾਲ ਪਾਣੀ ਕੱਢਿਆ ਦੀ ਆ।
ਗੰਗਾ ਚਲਾਈ ਤੀ, ਗੰਗਾ ਚਲਾਈ ਤੀ ਗੁੱਠੇ ਨਾਲ।
ਹੈ ਗੰਗਾ ਜਲਾਈ ਦੀ। ਅ, ਸਾਡੇ ਡੈਡੀ ਤੋਂ ਪੁੱਛੋ। ਹਾਂਜੀ ਜੀ ਬੌਸ।
ਖੱਬੇ ਪੈਰ ਦੇ ਅੰਗੂਠੇ ਨਾਲ ਗੰਗਾ ਚਲਾਈ ਤੀ ਉੱਥੇ ਖੁਰਾਲਗੜ੍ਹ ਸਾਹਿਬ।
ਕਿੱਥੇ? ਅੱਛਾ, ਕਣਸੀ ਜਾਈ ਸੀ ਹੁਣ ਫਿਰ
ਜਾਏ ਉਹ ਹੁਣ ਉਹ ਕਦੋਂ ਜਾਊ?
ਆ ਕੀ
ਕਣਸੀ ਕਿ- ਕਿਹਦੇ ਭਰੋਸੇ ਵਗ ਜਾਂਗੇ? ਇਹ ਦੁੱਧ ਕਿਹਨੂੰ ਦੇਣਾ ਭਾਈ?
ਇਹ ਤਾਂ ਉਹਦਾ ਠੇਕੇਦਾਰ ਦਾ ਆਪਦਾ।
ਦੀਪਕ ਵਾਰ ਕਹਿੰਦਾ ਅੰਕਲ ਜੀ ਤਾਂ ਭਗਵਾਨ ਵਰਗੇ ਲੱਗੇ।
ਓਹੋ ਓ ਭਗਵਾਨ, ਹੇ ਮਾਲਕਾ ਆ ਜਾ। ਉਹਦਾ ਪਾਸੇ
ਭਾਈ ਆਏ ਨਾ ਕਹੋ, ਸਾਡਾ ਡੈਡੀ ਖੁਰਾਲਗੜ੍ਹ ਸਾਹਿਬ ਜਾ ਕੇ ਰਹਿਣ ਨੂੰ ਤਿਆਰ ਆ।
ਆ।
ਉਹ ਤਾਂ ਹੁਣ ਕਹੇ, ਉਹ ਤਾਂ ਕਹਿੰਦਾ ਮੈਂ ਥੋੜਾ ਜਿਹਾ
ਡੈਡੀ ਦਾ ਦੂਰੋਂ ਆਸ਼ੀਰਵਾਦ ਦੇ ਕੇ ਚਲੇ ਗਿਆ।
ਡੈਡੀ ਕਹਿੰਦਾ ਮੈਂ ਸਭ ਕੁਝ ਤਿਆਗ ਕੇ ਮੈਂ ਤਪੱਸਿਆ ਤੇ ਚੱਲ ਜਾਣਾ, ਘਰ-ਬਾਰ ਛੱਡ ਦੇਣਾ।
ਤੁਰਨਾ।
ਮੰਮੀ ਵੀ ਕਹਿੰਦੀ ਮੈਂ ਤੇ ਤੇਰੇ ਡੈਡੀ
ਇਹ ਮੇਰੇ ਵਿਆਹ ਤੱਕ ਰੁਕੇ।
ਬੌਣੀ ਦੇ ਵਿਆਹ ਦਾ ਕਰੋ। ਕਹਿੰਦੇ ਜਦੋਂ ਬੌਣੀ ਦਾ ਵਿਆਹ ਹੋ ਗਿਆ, ਦੋਨੇ ਘਰ ਛੱਡ ਕੇ
ਉਹ ਤਾਂ ਖਲਾਰ ਗੜੀ ਜਾਵਾਂਗੇ।
ਸੇਵਾ ਤੇ ਲੱਗ ਜਾਣਾ, ਖਰਾਰਗੜ੍ਹ ਜਾ ਕੇ ਰਹਿਣਗੇ, ਉੱਥੇ ਸੇਵਾ ਕਰਿਆ ਕਰਨਗੇ।
ਉਹ ਤਾਂ ਉਹਨਾਂ ਚਿਰ ਹੀ ਆ।
ਇਹ ਉਹ
ਇਹ ਸੱਚੀ ਗੱਲ ਆ, ਇਹ ਇਹਨਾਂ ਨੇ ਕਹਿ ਰੱਖਿਆ, ਕਹਿੰਦੇ ਜਦੋਂ ਸੂੜੀ ਦਾ ਵਿਆਹ ਹੋ ਗਿਆ ਅਸੀਂ ਘਰ ਛੱਡ ਕੇ ਚੱਲ ਜਾਣਾ ਦੋਨਾਂ ਜਣਿਆਂ ਨੇ, ਅਸੀਂ ਉੱਥੇ ਸੇਵਾ ਕਰਾਂਗੇ, ਆਪਦਾ ਰੋਟੀ ਪਾਣੀ ਉੱਥੇ ਹੀ ਖਾਇਆ ਕਰਨਾ। ਅਸੀਂ ਕਹਿੰਦੇ ਬੋਝ ਨਹੀਂ ਬਣਨਾ ਆਪਦੇ ਜਵਾਕਾਂ ਤੇ। ਮੈਂ ਕਿਹਾ ਠੀਕ ਆ, ਵਧੀਆ ਗੱਲ ਆ, ਬਣੋ ਵੀ ਨਾ।
ਜੀ।
ਪ੍ਰੀਤ ਸਿੰਗਲਾ ਦਾ ਹੈ ਮੈਸੇਜ, ਕਹਿੰਦੇ very nice video.
Thank you ਜੀ।
ਹੋਰ ਦੱਸੋ ਜੀ, ਤੁਹਾਡਾ ਕੀ ਹਾਲ ਚਾਲ ਹੈ?
ਤੇ ਆਹ ਵਾਲੇ ਬਲੌਗ ਸਾਰਿਆਂ ਨੂੰ ਕਮੈਂਟ ਕਰਕੇ ਜਰੂਰ ਦੱਸੋ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਬਲੌਗ ਦੇਖਦੇ ਨੇ, ਕਿਹਨੇ ਕਿਹਨੇ ਚੈਨਲ ਸਬਸਕ੍ਰਾਈਬ ਕੀਤਾ, ਜਿਹਨੇ ਨਹੀਂ ਕੀਤਾ ਉਹ ਵੀ ਕਰ ਲਓ।
Sonu Sonu very nice vlog Gurjas, thank.
ਅੱਛਾ
ਹਾਂ, ਇੱਕ ਕਈਆਂ ਨੂੰ ਸਾਡਾ ਨਾਮ ਨਹੀਂ ਪਤਾ ਲੱਗਦਾ, ਕਹਿੰਦੇ ਗੁਰਜੱਸ ਕੌਣ ਆ? ਮੇਰਾ ਨਾਮ ਜਸਪ੍ਰੀਤ ਹੈ, ਇਹਨਾਂ ਦਾ ਨਾਮ ਹੈਗਾ ਗੁਰਪ੍ਰੀਤ, ਦੋਨਾਂ ਦਾ ਇਕੱਠਿਆਂ ਦਾ ਗੁਰਜੱਸ ਆ ਸਾਡਾ ਨਾਮ।
ਹਾਂ, ਅਸੀਂ ਇਕੱਠਿਆਂ ਨੇ ਜੋੜ ਕੇ ਨਾਮ ਲਿਖਿਆ।
ਕਹਿੰਦੇ ਸੂਟ ਵੈਰੀ ਨਾਈਸ, ਇਹ ਹੋਈ ਨਾ ਗੱਲ, ਸੋਨੂ ਨੇ ਕੀਤੀ ਗੱਲ ਘੈਂਟ, ਕਹਿੰਦੇ ਸੂਟ ਵੈਰੀ ਨਾਈਸ ਸੋਨੂ ਭਾਜੀ, thank you.
ਜਦੋਂ
ਤੇ ਬੁਟੀਕ ਵਾਲੇ ਕਲੈਕਸ਼ਨ ਤਾਂ ਬਹੁਤ ਜ਼ਿਆਦਾ, ਕੀ ਕਰਾਂ, ਡੱਬੇ ਭਰੇ ਪਏ ਪਾਰਸਲ ਕਰਨ ਵਾਲੇ, ਜਦੋਂ ਤੱਕ ਸਾਰੇ ਜਦੋਂ ਤੱਕ ਮੇਰਾ ਸੂਟ ਸਟਿਚ ਹੁੰਦਾ ਉਦੋਂ ਤੱਕ ਸੂਟ ਖਤਮ ਹੋ ਜਾਂਦੇ, ਕੀ ਕਰਾਂ ਮੈਂ, ਟਾਈਮ ਹੀ ਨਹੀਂ ਲੱਗਦਾ ਇੰਨਾ ਵੀਡੀਓ ਪੋਸਟ ਕਰਨ ਦਾ। ਫਿਰ ਮੈਂ ਵੀ ਤੁਹਾਨੂੰ ਅਨਸਟਿਚ ਦਿਖਾ ਦਿਆ ਕਰੂੰਗੀ ਸੂਟ।
ਆ ਇੰਨੇ ਸਕਰੋਲ ਕਿਉਂ ਕਰੀ ਜਾਂਦੇ ਨੇ? ਰਿਪਲਾਈ ਦੋ ਨਾ ਵਿਚਾਰਿਆਂ ਦੇ। ਇਹ ਦੇਖ ਲਓ, ਤੁਹਾਡੇ ਕੋਈ ਰਿਪਲਾਈ ਨਹੀਂ ਦਿੰਦੇ ਹੈਗੇ, ਸਕਰੋਲ ਕਰੀ ਜਾਂਦੇ ਆ।
ਲਓ ਤੁਸੀਂ ਕਰੋ।
ਲਓ ਤੁਸੀਂ, ਲੈ ਮੈਂ ਕਰ ਦਿੰਦਾ, ਐਡੀ ਕਿੱਡੀ ਗੱਲ ਆ ਨਾ। ਰਣਜੀਤ ਸਿੰਘ ਜੀ ਕਹਿੰਦੇ ਵੈਰੀ ਨਾਈਸ, thank you ਜੀ ਰਣਜੀਤ ਸਿੰਘ ਜੀ। Bunty thank you so much ਜੀ, ਬੰਟੀ ਜੀ ਬਹੁਤ ਬਹੁਤ ਧੰਨਵਾਦ। ਦਿਨੇਸ਼ ਕੁਮਾਰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਕੁਲਵਿੰਦਰ ਜੀ ਹੱਸ ਰਹੇ ਨੇ।
ਹੱਸਣਾ ਚਾਹੀਦਾ, ਹੱਸਣਾ ਸਿਹਤ ਲਈ ਲਾਭਦਾਇਕ ਆ, ਲਾਭਦਾਇਕ।
ਕਾਲਾ ਬਿਰਦੀ ਜੀ thank you, ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਕਮੈਂਟ ਕੀਤਾ। ਸਾਰਿਆਂ ਨੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਨਾਲ।
ਅਜੇ ਤੱਕ ਤੁਸੀਂ ਦੇਖੀ ਜਾ ਰਹੇ ਹੋ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਕਈਆਂ ਦੇ ਕਮੈਂਟ ਵੀ ਆਉਂਦੇ ਨੇ, ਕਹਿੰਦੇ ਅੱਜ ਕੱਲ੍ਹ ਤੁਹਾਡੇ ਬਲੌਗ ਨਹੀਂ ਆਉਂਦੇ। ਬਲੌਗ ਡੇਲੀ ਆਉਂਦੇ ਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਅੱਗੇ ਬਲੌਗ ਮਤਲਬ ਤੁਹਾਡੇ ਕੋਲ ਕੰਟੀਨਿਊ ਆਉਂਦੇ ਰਹਿੰਦੇ, ਜੋ ਤੁਸੀਂ ਦੇਖਦੇ ਰਹਿੰਦੇ। ਜਦੋਂ ਆਪਾਂ ਦੇਖਣਾ ਛੱਡ ਦਿੰਦੇ ਆ, ਫਿਰ ਬਲੌਗ ਤੁਹਾਡੇ ਤੱਕ ਨਹੀਂ ਪਹੁੰਚਦਾ। ਜੇ ਤੁਸੀਂ ਚੈਨਲ ਸਬਸਕ੍ਰਾਈਬ,
ਹਾਂ, ਵਿੱਚ ਪਤਾ ਕੀ, ਆਪਾਂ ਵਿੱਚ ਕਾਫੀ ਦਿਨ ਸਕਿਪ ਵੀ ਕਰ ਦਈਦੇ ਨਾ, ਉਹਦੇ ਕਰਕੇ ਵੀ ਪ੍ਰੋਬਲਮ ਆ ਜਾਂਦੀ ਜਦੋਂ ਆਪਾਂ ਵਿੱਚ ਦਿਨ ਸਕਿਪ ਕਰਦੇ ਆ ਨਾ।
ਜਦੋਂ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਉਹ ਫਿਰ ਤੁਹਾਡੇ ਕੋਲ ਬਲੌਗ ਸ਼ੋ ਹੋਣੇ। ਚੈਨਲ ਨੂੰ ਸਬਸਕ੍ਰਾਈਬ ਕਰੋ।
ਜਿਸ ਹਿਸਾਬ ਮੈਨੂੰ ਤਾਂ ਲੱਗਦਾ ਸੱਗੂ ਦੇ ਵੱਟ ਪੈ ਰਿਹਾ ਜਿਸ ਹਿਸਾਬ ਨਾਲ ਘੁੰਮ ਰਹੀ।
ਤੁਹਾਡੇ ਤਾਂ ਨਹੀਂ ਪੈਂਦਾ ਬੱਟ
ਰੱਬਾ, ਮੈਂ ਲੈ ਕੇ ਗਈ ਸੀ ਭਾਈ।
ਮੰਮੀ ਉਹਨੂੰ ਘੁਮਾ ਕੇ ਲੈ ਕੇ ਆਈ, ਕੁਛ ਨਹੀਂ ਕਰਕੇ ਆਈ ਉਹ, ਮੈਨੂੰ ਉਹਦੀ ਕੰਡੀਸ਼ਨ ਦੇਖ ਕੇ ਲੱਗ ਰਿਹਾ ਉਹਦੇ ਵੱਟ ਪੈ ਰਿਹਾ, ਉਹਨੇ ਜਾਣਾ ਘੁੰਮਣ ਜਿਸ ਹਿਸਾਬ
ਹੂੰ ਬੱਟ। ਉਹ ਆਪਣੇ ਕੁਲਦੀਪ ਸਿੱਧੂ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਤੇ ਸਾਰਿਆਂ ਨੂੰ ਮੈਂ ਫੇਰ ਕਹਿਣਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਨਾਲ ਗੱਲਾਂ ਬਾਤਾਂ ਵੀ ਹੋਣਗੀਆਂ। ਤੇ ਜਿਹਨੇ ਹਾਲ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ, ਸਬਸਕ੍ਰਾਈਬ ਕਰ ਲਓ।
ਕਿ ਬਾੜ ਕਰੇਲੇ।
ਲੈ ਕਹਿੰਦੇ ਬਾੜ ਕਰੇਲੇ ਮੀਂਹ ਪੈਂਦੇ ਚ ਬਣਾਉਣੇ ਨਹੀਂ ਚਾਹੀਦੇ।
ਹੁਣ ਮੰਮੀ ਜਵਾਬ ਦਿੱਤੇ
ਹਾਂ,
ਹਾਂ, ਇਹ ਚ ਸੁੰਡ ਪੈ ਜਾਂਦੇ ਆ ਜੀ,
ਤੇ ਪਹਿਲਾਂ ਜੇ ਬੰਦੇ ਨੇ ਪਹਿਲਾਂ ਨੇ ਤੋੜੇ ਹੋਊਗੇ ਫਿਰ
ਫਿਰ ਵੀ ਨਹੀਂ ਬਣਾਉਣੇ ਜਦੋਂ ਮੀਂਹ ਪੈਂਦਾ।
ਨਹੀਂ ਜੰਮੀ।
ਬਹੁਤ ਸਿਹਤ ਲਈ ਜ਼ਹਿਰੀਲੇ ਆ ਇਹ।
ਮੇਰੀ ਗੱਲ ਸੁਣੋ ਮੀਤ, ਹਾਂ ਇਹ ਤਾਂ ਆਪਣੇ ਇਹ ਨੈਚੁਰਲ ਆਪਣੇ ਘਰ ਦੇ ਸੁੰਡ ਦੇਖੋ ਕਿੱਦਾਂ ਪੈ ਜਾਂਦੇ, ਜੇ ਆਪਾਂ ਲਾ ਕੇ ਤੋੜ ਕੇ ਰੱਖੇ ਹੋਊਗੇ ਘਰ ਫਿਰ ਵੀ ਸੁੰਡ ਪੈ ਜਾਂਦੇ ਆ।
ਇਹ ਕਿਹੜਾ ਸਪਰੇਅ ਵਾਲੇ ਨੇ, ਕਿਤੋਂ ਤੋੜ ਕੇ ਲਿਆਤੇ ਨੇ।
ਵਾਹ ਕਿਆ ਬਾਤਾਂ, ਤਾੜੀਆਂ ਤਾੜੀਆਂ।
ਮੈਂ ਤਾਂ ਦਸ ਦਿਨ ਹੋ ਗਏ, ਦਸ ਦਿਨ ਹੋ ਗਏ ਤੋੜਿਆਂ ਨੂੰ, ਉਹ ਸੱਜ ਲਈਆਂ, ਥੋੜੇ ਥੋੜੇ ਇਕੱਠੇ ਕਰਕੇ ਬਣਾਈ ਆ।
ਕਿੰਨੇ ਦਿਨ ਉਹ ਦੇਖੋ ਦੋਨੇ ਜਣੇ ਗੱਲਾਂ ਮਾਰਨ ਲੱਗੇ। ਓਏ
ਓਏ ਮੇਰੇ ਪਤਾ ਲਿਆ ਆਪਦੇ ਮੁੰਡੇ ਦਾ ਹਾਲ ਚਾਲ ਪੁੱਛਣ ਗਈ ਆ ਉਹ।
ਉਦਾਂ ਤੂੰ ਉਹਨੂੰ ਇੰਨਾ ਕੁੱਟਦੀ ਐ, ਪਰ ਕੁੱਟਦਾ ਤਾਂ ਉਹ ਹੀ ਆ, ਇਹ ਇਹ ਤਾਂ ਕੁਝ ਵੀ ਨਹੀਂ ਕਹਿੰਦੀ ਤੇ ਸ਼ਰੀਫ ਆ। ਹੁਣ ਦੇਖੋ ਮੈਨੂੰ ਮਸਕੇ ਲਾਊਗੀ, ਮੈਨੂੰ ਘੁੰਮਣ ਲੈ ਕੇ ਜਾ, ਮੈਂ ਨੀ ਲੈ ਕੇ ਜਾਂਦੀ।
ਬਲਜੀਤ ਸਿੰਘ ਜੀ, ਬਲਜੀਤ ਸਿੰਘ ਜੀ ਕਹਿੰਦੇ ਇਹਨਾਂ ਨੰਗਾਂ ਤੋਂ ਕੋਠੀ ਕੂਠੀ ਕਿੱਥੇ ਪੈਣੀ, ਇਹਨਾਂ ਨੇ ਤਾਂ ਗੱਲਾਂ ਹੀ ਕਰਨੀਆਂ। ਕੋਈ ਨਹੀਂ, ਜਦੋਂ ਟਾਈਮ ਆ ਗਿਆ ਸੀ ਕੋਠੀ ਵੀ ਪਾ ਲਾਂਗੇ ਜੀ।
ਵੇ ਤੈਨੂੰ ਕੀ ਦੁੱਖ ਆ, ਕੀ ਦੁੱਖ ਹੋ ਰਿਹਾ ਨੰਗਾ ਤੋਂ? ਤੂੰ ਨਾ ਦੇਖ ਭਾਈ ਨੰਗਾ ਚਾਹੇ ਮਲੰਗਾ ਸੀ ਆਪਦੇ ਘਰਿਆਂ।
ਐਦਾਂ ਦੀ ਕੋਈ ਗੱਲ ਨਹੀਂ, ਕੋਠੀ ਕਿਹੜਾ ਸੌਖੀ ਪੈ ਜਾਂਦੀ ਆ, ਪੈਸਾ ਚਾਹੀਦਾ ਕੋਠੀ ਲਈ। ਹੌਲੀ ਹੌਲੀ ਜਦੋਂ ਥਾਂ ਲੈ ਲਿਆ, ਥਾਂ ਲੈ ਲਿਆ, ਕੋਠੀ ਵੀ ਪੈ ਜੂ, ਇੱਟਾਂ ਸਟਾ ਲੀਆਂ, ਮਿਸਤਰੀ ਮਿਲ ਜੂ, ਨਿਉਂ ਭਰ ਲਾਂਗੇ।
ਕੋਈ ਨਾ, ਜਦ ਪਰਮਾਤਮਾ ਨੇ ਉਂਗਲੀ ਫੜ ਲਈ, ਬਾਂਹ ਵੀ ਫੜ ਲੂ।
ਨਿਉਆਂ ਤੋਂ ਬਾਅਦ
ਹੌਲੀ ਹੌਲੀ ਪਾ ਲਾਂਗੇ, ਸਾਨੂੰ ਕਿਹੜਾ ਕਾਹਲੀ ਆ, ਸਾਲ
ਆ ਸਾਨੂੰ ਕਿਹੜਾ
ਅਸੀਂ ਕਿਹੜਾ ਕੁੱਲੀ 'ਚ ਬੈਠੇ ਆ, ਆਖਰ ਨੂੰ ਸੱਤ ਥੱਲੀ ਬੈਠੇ ਆ।
ਦੋ ਸਾਲ ਤਿੰਨ ਸਾਲ ਲੱਗ ਜੂ। ਕੋਈ ਗੱਲ ਨਹੀਂ, ਪੂਰੀ ਪੂਰੀ ਉਮਰ ਪਈ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਪੈ ਜੂਗੀ। ਬਸ ਉਸ ਰੱਬ ਦਾ ਸ਼ੁਕਰ ਕਰਦੇ ਆ ਜਿਹੜੇ ਸਾਨੂੰ ਇੱਥੇ ਤੱਕ ਲਿਆਂਦਾ, ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ। ਰੱਬ ਦਾ ਕੋਈ ਪਤਾ ਨਹੀਂ, ਜਿਹੜੇ ਤੁਸੀਂ ਕਹਿ ਰਹੇ ਨਾ ਕਿ ਕਿਹੜੇ ਵੇਲੇ ਭਿਖਾਰੀ ਨੂੰ ਅਮੀਰ ਕਰ ਦਿੰਦਾ ਤੇ ਅਮੀਰਾਂ ਨੂੰ ਭਿਖਾਰੀ ਬਣਾਉਂਦਾ। ਰੱਬ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ। ਕਿਸੇ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ, ਕਿਉਂਕਿ ਜਿਹੜੇ ਮੂੰਹ ਚੋਂ ਨਿਕਲੇ ਹੋਏ ਬੋਲ ਹੁੰਦੇ ਨਾ, ਕਈ ਵਾਰ ਆਪਣੇ ਤੇ ਉਲਟੇ ਪੈ ਜਾਂਦੇ ਆ। ਜੇ ਕਿਸੇ ਨੂੰ ਆਪਾਂ ਇੱਜ਼ਤ ਜੇ ਕਿਸੇ ਦੀ ਕਰਾਂਗੇ ਤਾਂ ਹੀ ਆਪਣੀ ਹੋਊਗੀ, ਨਹੀਂ ਤਾਂ ਤੁਹਾਡੀ ਤਾਂ ਕੀ ਕਰਨੀ ਆ। ਤੁਹਾਡੇ ਤਾਂ ਪਹਿਲੇ ਹੀ ਬਾਹਲੇ ਛਿੱਤਰ ਪੈਂਦੇ ਲੱਗਦੇ ਜਿਸ ਹਿਸਾਬ ਨਾਲ ਆ।
ਆ ਕੀ ਕਰਤਾ ਪੋਰਤੀ, ਇਹ ਤਾਂ ਪੋਰਤੀ ਬਾਉਣੇ ਪੋਰਤੀ ਸਰਿਆਮ ਹੀ
ਵਿਚਾਰੇ ਨੇ, ਮੇਰੀ ਗੱਲ ਸੁਣੋ, ਅੱਕ ਕੇ ਕਮੈਂਟ ਕੀਤਾ ਲੱਗਦਾ। ਉਹ ਤਾਂ ਆਪ ਵਿਚਾਰਾ ਉਹ ਤਾਂ ਆਪ ਵਿਚਾਰਾ ਬਾਹਲਾ ਹੀ ਤੰਗ ਆ, ਕੀ ਕਰੇ, ਇੰਨਾ ਵਿਹਲਾ ਵਿਚਾਰਾ।
ਅੱਕਿਆ ਪਿਆ ਆਪਣੇ ਤੋਂ। ਇਹਨਾਂ ਜਦੋਂ ਨੰਗ ਮਲੰਗ ਖੋਟੇ ਸਿੱਕੇ ਚੱਲਦੇ ਨੇ ਤਾਂ ਚੰਗੀ ਤਰ੍ਹਾਂ ਚੱਲਦੇ ਨੇ, ਕਈਆਂ ਦੇ ਸਾਹ ਸੁੱਕੇ ਪਏ ਨੇ, ਸਮਝਣ ਵਾਲੇ ਸਮਝ ਗਏ ਹੋਣਗੇ।
ਅਜੇ ਤਾਂ ਹਜੇ ਤਾਂ ਜਗ੍ਹਾ ਹੀ ਲਈ ਹੈ, ਇਹ ਤਾਂ ਕੁਛ ਕੀਤਾ ਹੀ ਨਹੀਂ। ਕਮੈਂਟ ਰਿਪਲਾਈ ਕਰ ਰਹੀ ਹੈ, ਦੋ ਭੈਣਾਂ ਨੇ ਕਿਹਾ ਮੇਰਾ ਨਾਮ ਲੈ ਦੋ, ਕੀ ਕੀ ਹੈ
ਚਹਿਲਦੀਪ ਕੌਰ ਤੇ ਮਨਕੀਰਤ ਸਿੰਘ ਚੀਮਾ।
ਹੈਂ?
ਫਿਰ ਐਕਸ਼ਨ ਜਿਹਾ ਮਾਰਦੀਆਂ ਬੰਦੇ ਆਏ ਆ।
ਚੀਮਾ ਦੇਖੀ ਲੈ, ਮੈਂ ਮੈਂ ਨਾਰਮਲੀ ਕਿਹਾਗਾ, ਐਕਸ਼ਨ ਕੀ ਮਾਰਿਆ
ਇੱਕ ਗੱਲ ਆ, ਜੇ ਤੈਨੂੰ ਕੋਈ ਕਮੈਂਟਾਂ 'ਚ ਕਹਿੰਦਾ ਤੂੰ ਗੁੱਸਾ ਕਰਦੇ, ਹੁਣ ਮੈਂ ਬੰਦਾ ਕਹਿੰਦਾ ਹੁਣ ਗੁੱਸਾ ਕਰ।
ਤੇਰਾ ਕੀ ਆ ਤੇਰਾ ਤੇਰਾ ਮੈਨੂੰ ਪਤਾ।
ਨਾ ਆਜਾ
ਉਹ ਭੈਣ ਦੁੱਖ ਲੱਗ
ਇਹ ਬਸ
ਹੱਥ ਨਾ ਕਰੋ, ਐਵੇਂ ਸੱਟ ਲੱਗਦੀ ਆ।
ਏ ਹੈਲੋ, ਤੁਹਾਨੂੰ ਦੇਖ ਕੇ ਸੱਗੂ ਤਾਂ ਲੋਪ ਹੋ ਗਈ, ਸੱਗੂ ਤਾਂ ਲੋਪ ਹੋ ਗਈ।
ਹਾਏ, ਮੇਰਾ ਜਬਾੜਾ ਹਲਾਤਾ ਕਬੀਰ।
ਹਟ ਜਾ, ਨਾ ਮਾਰ
ਹਾਏ ਲੈ, ਮੇਰਾ ਜਬਾੜਾ ਹਲਾਤਾ।
ਮੁੰਡਿਆ, ਹਟ ਜਾ ਵੇ, ਤੇਰੇ ਸੱਟ ਮਾਰੂ ਕਿਤੇ।
ਕਿਆ ਸ਼ਾਟ ਲਗਾ, ਕਿਆ ਸ਼ਾਟ ਲਗਾ ਬਾਬੇ, ਸੌਣ ਲੱਗਾ ਮੇਰਾ ਜਵਾੜਾ ਹਿੱਲ ਗਿਆ। ਹਾਏ,
ਹਟ ਜਾ, ਇਹਦੇ ਤਾਂ ਕੱਲ ਸੱਟ ਸੱਟ ਦੀ ਲੱਗੀ ਵੀ ਇਹਦੇ।
ਆ ਹਿਲਦਾ ਤੇ
ਹਟ ਜਾ, ਹਟ ਜਾ, ਕੱਲ
ਇਹ ਨਾਰਮਲ ਚੀਜ਼ਾਂ, ਤੁਹਾਡੇ ਘਰ ਵੀ ਬਹੁਤ ਲੜਾਈ ਹੁੰਦੀ ਹੋਣੀ ਇੰਦਾ ਦੀ,
ਕੱਲ ਮੱਝ ਨੇ ਟੱਕਰ ਮਾਰੀ ਬਾਬੇ।
ਹੋਰ ਤਾਂ ਡਿੱਗ ਗਈ ਕੱਲ ਤੇ।
ਕਮੈਂਟ ਕਰਕੇ ਜ਼ਰੂਰ ਦੱਸਿਓ।
ਸੋਕਰਾ ਮੈਂ ਕਿਤੇ ਸਕੂਟਰੀ ਮਾਰੀ, ਮੈਂ ਤਾਂ ਸਕੂਟਰੀ ਦੀ ਟੈਨਸ਼ਨ ਹੋ ਗਈ ਤੇ ਦੇਖਣ ਚੱਲਿਆ ਦੀ ਸੱਚੀ।
ਬਾਬੇ, ਮੇਰੇ ਆ ਬੱਖੀ ਚੜ ਗਈ, ਪਤਾ ਇੰਨਾ ਇੰਨੀ ਜ਼ੋਰ ਦੀ ਮਾਰੀ ਟੱਕਰ ਮੱਝ ਨੇ ਕੱਲ।
ਬੱਖੀ ਵੀ ਚੜ ਜਾਂਦੀ ਹੈ।
ਹੋਰ ਭੈਣ ਆਈ ਮਾਰੀ, ਮੈਂ ਆਈ ਡਿੱਗਿਆ, ਮੇਰਾ
ਲਾ ਇਹਦਾ ਲੱਲੜ ਪੈਣ ਵਾਲੀ ਹੋ ਗਈ।
ਤੇ ਬਹੁਤ ਭੈਣ ਭਰਾਵਾਂ ਦੇ ਹੋਰ ਵੀ ਕਮੈਂਟ ਆਏ ਸੀਗੇ, ਕਹਿੰਦੇ ਤੁਸੀਂ ਫਰਿੱਜ ਬਾਹਰੇ ਕਿਉਂ ਰੱਖੀ ਆ?
ਹੱਥ ਮੁੱਚ ਗਿਆ ਕੱਲ।
ਫਰਿੱਜ ਬਾਹਰੇ ਤਾਂ ਰੱਖੀ ਜੀ, ਅੰਦਰ ਚੂਹੀਆਂ ਵੀ ਵੜ ਗਈਆਂ।
ਅੰਦਰ ਜਗ੍ਹਾ ਘੱਟ ਆ, ਮਾੜਾ ਜਿਹਾ ਚਾਨਣ ਮਰਵਾ ਦਿਓ।
ਅੱਜ ਅਸੀਂ ਜੁੱਤੀਆਂ ਵਾਲਾ ਵੀ ਬਾਹਰ ਹੀ ਕਰ।
ਦੇਖੋ ਕਿਵੇਂ ਜਗ੍ਹਾ ਬਹੁਤ ਘੱਟ ਆ, ਇੱਧਰ ਸਾਰਾ ਲੱਦਿਆ ਪਿਆ ਉਹ ਵਾਲਾ।
ਜਗ੍ਹਾ ਬਹੁਤ ਘੱਟ ਨਾ, ਇੱਧਰ ਸਾਡਾ ਸਾਰਾ ਕਿਚਨ ਤੇ ਸਟੋਰ ਦਾ ਸਮਾਨ ਹੈ।
ਸਾਡੇ ਤਾਂ ਇੰਨੇ ਬੰਦੇ ਘੈਂਟ ਨੇ ਕਿ ਗੇਟਾਂ ਦੇ ਪਾਉਂਦੇ ਨੇ।
ਮੇਰੀ ਗੱਲ ਸੁਣ,
ਮੀਂਹ ਤਾਂ ਦੇਖ, ਮੀਂਹ ਤਾਂ ਦੇਖ ਕਿੰਨਾ ਪੈਰਾ ਪਾ।
ਇਹ ਮੇਰੀ ਮਾਂ ਦੀ ਪਹਿਲੇ।
ਕੱਪੜੇ ਅੰਦਰ ਪਏ ਆ, ਮੀਂਹ ਪੈ ਰਿਹਾ।
ਹਾਂ,
ਚੱਲ ਚੱਲ
ਇੱਕ ਬਾਰਿਸ਼ ਕੱਲ ਦੀ ਲੱਗੀ ਆ, ਦਿਨੇ ਵੀ ਬਾਰਿਸ਼ ਹੋ ਰਹੀ, ਰਾਤ ਨੂੰ ਵੀ।
ਇੱਕ ਹੋਰ ਕੰਮ ਹੈ ਇੱਥੇ ਸਿਸਟਮ, ਜੇ ਕੋਈ ਚੀਜ਼ ਆ ਉਹਨੂੰ ਇੱਥੇ ਟੰਗ ਦਾਂਗੇ, ਇਹਨੂੰ ਮੈਂ ਐਂ ਭਗਾ ਕੇ ਮਾਰੂੰਗਾ ਹੁਣ।
ਠੀਕ ਆ,
ਟੰਗ ਗੇਟ 'ਚ ਕਿਹੜਾ ਟੰਗਦਾ
ਮੈਂ ਟੰਗਿਆ ਦੱਸ।
ਫਿਰ ਨਾ ਫਿਰ ਜਿਹਨੇ ਮਰਜ਼ੀ ਟੰਗਿਆ ਹੋਵੇ, ਮੈਨੂੰ ਕੀ ਆ, ਮੈਂ ਉਹ ਮਾਰਿਆ ਭਗਾ ਕੇ। ਕੋਈ ਚੀਜ਼ ਹੋਵੇ ਸਾਰੀ ਗੇਟ 'ਚ।
ਨਹੀਂ, ਉਹ ਮੈਂ ਤਾਂ ਟੰਗੀ, ਟੇਬਲ ਮੈਂ ਖਾਲੀ ਕੀਤਾ ਸੀ ਕਿ ਟੇਬਲ ਤੇ ਸਮਾਨ ਨਹੀਂ ਰੱਖਣਾ ਹੈਗਾ।
ਹੁਣ ਕਿਹੜਾ ਖਾਲੀ ਪਿਆ ਉਹ ਭਰਿਆ ਪਿਆ ਉਹਦਾ। ਉਧਰ ਕੋਈ ਆ ਜਾਂਦਾ ਜਿਹਦੇ ਉੱਤੇ ਟੇਬਲ ਤੇ ਬੈਠਦਾ, ਉਹਦੇ ਉੱਤੇ ਉਹਨਾਂ ਨੂੰ ਅਗਲੇ ਨੂੰ ਖਾਣ ਪੀਣ ਵਾਲੀ ਚੀਜ਼ਾਂ ਰੱਖ ਦਿੰਦੇ ਨੇ।
ਆਈ ਆ।
ਆਹ ਟੇਬਲ ਮੈਂ ਇਸੇ ਕਰਕੇ ਲੈ ਕੇ ਆਇਆ ਸੀ, ਜਦੋਂ ਕੋਈ ਆਉਂਦਾ ਕਰਦਾ ਅਗਲੇ ਮੂਹਰੇ ਰੱਖ ਦੋ, ਉਹਦੇ ਉੱਤੇ ਸਮਾਨ ਰੱਖੋ।
ਤਾਂ ਮੱਗ ਗਿਆ। ਚਲੋ ਇੱਥੇ ਕਰਦੇ ਹਾਂ,
ਕੰਮ ਕੁੰਮ ਕੋਈ ਨਹੀਂ ਮਗਿਆ, ਮੇਰਾ ਦਿਮਾਗ ਖਰਾਬ ਹੀ ਹੁੰਦਾ।
ਚਲੋ ਇੱਥੇ ਕਰ ਇੱਥੇ ਹੀ ਕਰਦੇ ਹਾਂ ਇਸ ਬਲੌਗ ਨੂੰ ਐਂਡ।
ਜਿੰਨਾ ਕੁ ਤੇਰਾ
ਜੇ ਕਿ ਵਧੀਆ ਲੱਗੇ ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਕਰ ਦਿਓ।
ਸਾਰਿਆਂ ਨੂੰ ਟੇਕ ਕੇਅਰ, ਬਾਏ। ਤੁਹਾਨੂੰ ਹੁਣ ਦੱਸਦੇ ਆ, ਚੱਲ ਟੰਬੜੀ ਇਹਨਾਂ ਨੂੰ।
ਯਾਰ ਅੱਜ ਵਾੜਾ ਹਲਾਤਾ, ਕੱਲ
ਸੱਗ
ਦੇਖਿਆ ਬੈਕ ਕੈਮਰੇ ਤੋਂ ਮੈਨੂੰ ਬਾਹਰ ਕੁੱਟਣਗੇ ਇਹ।
ਮੱਝ ਨੇ ਹਲਾਤਾ।
ਸੱਗੂ ਸੱਗੂ, ਹੁਣ ਤੂੰ ਡਰ ਕੇ ਉਧਰਲੇ ਕਮਰੇ 'ਚ ਨਾ ਜਾਈ।
ਹਾਂ, ਆਈਆਂ ਫਿਰ ਡੂੰਘੀਆਂ ਸੱਟਾਂ।
ਇੱਥੇ ਤਾਂ ਪਹਿਲੀ ਕਹਿੰਦੇ ਕਹਿੰਦੇ ਜਨਾਨੀਆਂ ਦੀ ਚੱਲਦੀ ਹੈ।
ਉਹ ਜਿਹਦੀ ਜਿੰਨੀ ਕੁ ਸੋਚ ਹੁੰਦੀ ਆ ਬਾਈ, ਉਹਨਾਂ ਕੁ।
ਬੋਣੀ ਕਹਿੰਦੀ ਕਮੈਂਟ ਆਇਆ ਪਿਆ ਇੱਥੇ, ਕਹਿੰਦੇ ਤੀਵੀਆਂ ਦੀ ਚੱਲਦੀ ਹੈ, ਇਹਨਾਂ ਦੀ ਨਹੀਂ ਚੱਲਦੀ ਬੰਦਿਆਂ ਦੀ। ਕਿਹੜੀ ਤੀਵੀਂ ਦੀ ਚੱਲਦੀ ਹੈ? ਤੂੰ ਤੀਵੀਂ ਆ?
ਭਰਾ ਭਾਗ ਜਾ ਮੈਂ ਓਏ।
ਤੀਵੀਂ ਉਹ ਸੱਗੂ ਆਈ ਦੀ, ਮੈਂ ਤਾਂ ਉਧਰ ਫੇਰ ਮੋੜ।
ਐਵੇਂ ਦੀ ਕੋਈ ਗੱਲ ਨਹੀਂ, ਉਹ ਦੇਖ ਕੇ ਲੱਗਦਾ ਬਾਈ ਸਾਨੂੰ ਇਹ ਕਿੰਨਾ ਡਰਾ ਕੇ ਰੱਖਦਾ, ਦੇਖਾ ਕਿੰਨਾ ਕੁੱਟਦਾ ਇਹ ਸਾਨੂੰ।
ਤੀਵੀਂ ਜੀ, ਤੀਵੀਂ ਤੀ
ਅੱਜ ਬਹੁਤ ਮੈਂ ਹੁੰਦੇ ਹੈਗੇ।
ਤੀਵੀਂ ਦੇਖੋ।
ਚਲੋ ਕੋਈ ਗੱਲ ਨਹੀਂ। ਨਹੀਂ ਯਾਰ, ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ, ਵਿਚਾਰੇ ਇੰਨਾ ਟਾਈਮ ਕੱਢ ਕੇ ਸਾਡੇ ਬਲੌਗ ਦੇਖਦੇ ਆ ਹੈਂ, ਫੇਰ ਵਿਚਾਰੇ ਕਮੈਂਟ ਵੀ, ਸਪੈਸ਼ਲੀ ਕਮੈਂਟ ਵੀ ਕਰਕੇ ਜਾਂਦੇ ਆ।
ਹੈ ਹਾਂ
ਇਹਨਾਂ ਨੂੰ ਤਾਂ ਸਨਮਾਨਿਤ ਕਰਨਾ ਚਾਹੀਦਾ। ਔਕਸਰ ਅਵਾਰਡ ਮੈਂ ਕਢਾ ਕੇ ਰੱਖੂੰਗੀ ਇੰਦਾ ਦਿਆਂ ਨੂੰ,
ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਯਾਰ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਅਸੀਂ ਕੋਈ ਫੇਕ ਚੀਜ਼ ਨਹੀਂ ਕਰਦੇ ਹੈਗੇ, ਜੋ ਰੀਅਲ ਹੁੰਦਾ ਸੀ ਉਹੀ ਚੀਜ਼ ਦਿਖਾਉਣਾ।
ਇੰਦਾ ਦਿਆਂ ਨੂੰ।
ਇਹ ਨਹੀਂ ਹੈਗਾ ਵੀ ਕੈਮਰੇ ਮੂਹਰੇ ਕੁਛ ਹੋਰ, ਕੈਮਰੇ ਤੋਂ ਬਾਅਦ ਕੁਛ ਹੋਰ। ਜੋ ਹੈ ਤਾਂ ਸਾਹਮਣੇ ਆ, ਗੱਲ ਸਿੱਧੀ ਜੀ ਆ। ਦੇਖ
ਉਹ ਡੈਡੀ ਪਤਾ ਤਾਂ ਪੁੱਛ ਰਹੇ ਸੀ ਕਿਉਂਕਿ ਡੈਡੀ ਦਾ ਦੋਸਤ ਸੀਗਾ ਉਹ ਅੰਕਲ, ਤਾਂ ਮੇਰੇ ਤੋਂ ਪਹਿਲਾਂ ਜਾ ਕੇ ਡੈਡੀ ਕਹਿੰਦਾ ਵੀ ਉਹਦਾ ਬਲੌਗ ਬਣਾ ਲਓ।
ਓ ਯਾਰ ਪਹਿਲੀ ਗੱਲ ਸਿੱਧੀ ਜਾਵਾ, ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਨਾ ਨਾ ਦੂਰ ਨਾ। ਤੁਹਾਡੇ ਘਰ ਦੀਆਂ ਕੁੜੀਆਂ, ਮੰਨ ਲਓ ਕੋਈ ਟਰੱਕ ਵਾਲਾ ਆ ਗਿਆ, ਤੁਹਾਡੇ ਘਰ ਦੀ ਕੁੜੀ ਸਪੈਸ਼ਲ ਜਾ ਕੇ ਪੁੱਛ ਕੇ ਆਉਂਦੀ ਹੈ ਟਰੱਕ ਵਾਲੇ ਨੂੰ ਵੀ ਚਾਹ ਪੀਵੋਗੇ? ਘਰ ਦਾ ਮੋਢੀ ਬੰਦਾ ਪੁੱਛ ਕੇ ਆਊਗਾ, ਕੁੜੀਆਂ ਥੋੜੀ ਆ,
ਡੈਡੀ ਨੇ ਪੁੱਛਿਆ ਸੀ।
ਡੈਡੀ
ਕੁੜੀਆਂ ਥੋੜੀ ਪੁੱਛਣਗੀਆਂ ਜਾ ਕੇ। ਜਾਂ ਤੁਹਾਡੇ ਘਰ ਦੀ ਕੋਈ ਬੂਹ ਨੂੰਹ ਰਾਣੀ ਟਰੱਕ ਵਾਲੇ ਨੂੰ ਪੁੱਛੂਗੀ ਜਾ ਕੇ? ਘਰ ਦਾ ਜਿਹੜੇ ਬੰਦੇ ਨੂੰ ਆਪਾਂ ਨਹੀਂ ਜਾਣਦੇ, ਆਪਾਂ ਰਿਸ਼ਤੇਦਾਰ ਜਿਹੜੇ ਆਪਣੇ ਹੁੰਦੇ ਉਹਨਾਂ ਨੂੰ ਤਾਂ ਚੱਲ ਪੁੱਛ ਸਕਦਾ, ਜਿਹੜੇ ਬੰਦੇ ਨੂੰ ਆਪਾਂ ਨਹੀਂ ਜਾਣਦੇ ਉਹਨੂੰ ਕਿਵੇਂ ਘਰ ਦੀ ਕੁੜੀ ਜਾ ਕੇ ਪੁੱਛ ਲੂਗੀ ਜਾਂ ਤੁਹਾਡੇ ਘਰ ਵਾਲੀ ਜਾ ਕੇ ਪੁੱਛ ਲੂ? ਦੱਸੋ ਮੈਨੂੰ, ਇਸ ਗੱਲ ਦਾ ਜਵਾਬ ਦਿਓ।
ਕਹਿੰਦੇ ਚਾਹੇ ਤੁਹਾਨੂੰ ਗੁੱਸਾ ਲੱਗੇ, ਗਿੱਲਾ ਲੱਗੇ, ਮੈਨੂੰ ਛੋਟੇ ਦੀ ਗੱਲ ਪਰ ਉਹ ਡੈਡੀ ਦਾ ਦੋਸਤ ਸੀਗਾ ਨਾ, ਪਰ
ਡੈਡੀ ਦਾ ਦੋਸਤ ਆ, ਡੈਡੀ ਨੇ ਆਪ ਕਿਹਾ ਸੀ ਬਲੌਗ ਬਣਾਓ।
ਕਰਕੇ ਮੈਂ ਬਲੌਗ ਬਣਾਉਣ ਗਈ ਸੀਗੀ ਤੇ ਮੈਂ ਪੁੱਛਿਆ ਸੀ ਵੀ ਅੰਕਲ ਚਾਹ ਪੀਓਗੇ? ਉਧਰ ਟਰੈਕਟਰ ਵਾਲਾ ਖੜਾ ਸੀਗਾ, ਉਹ ਟੀਆਂ ਮਾਰੀ ਜਾਂਦਾ ਸੀਗਾ। ਉਹ ਫਿਰ ਉਹਨਾਂ ਨੇ ਵੀ ਹਾਂ, ਅੰਕਲ ਨੂੰ ਵੀ ਟਾਈਮ ਨਹੀਂ ਹੈਗਾ ਸੀਗਾ।
ਉਹਨੂੰ ਟਾਈਮ ਨਹੀਂ ਸੀ ਵਿਚਾਰੇ ਨੂੰ, ਮੈਂ ਵੀ ਕਿਹਾ ਸੀ, ਮੈਂ ਵੀ ਤੇਰੇ ਆਪਾਂ ਕੌਫੀ ਬਣਾ ਦਿੰਦੇ ਆ।
ਉਹ ਫਿਰ ਵਿਚਾਰੇ ਕਹਿੰਦੇ ਵੀ ਪੀਣੀ ਨਹੀਂ ਹੈਗੀ ਚਾਹ।
ਹਮ।
ਉਹ ਕਹਿੰਦਾ ਭਾਈ ਮੇਰੇ ਕੋਲ ਟਾਈਮ ਨਹੀਂ ਹੈਗਾ ਵੀ ਮੈਂ
ਨਹੀਂ, ਐ ਕਦੇ ਨਹੀਂ ਹੋਇਆਗਾ ਵੀ ਜੇ ਕੋਈ
ਇੱਕ ਤਾਂ ਮੀਂਹ ਵਾਲਾ ਮੌਸਮ ਦੀ ਨਾ, ਉਹਨਾਂ ਨੂੰ ਆਏ ਸੀ ਵੀ ਉਹ ਜਿਹੜੀ ਤਰਪਾਲਾਂ ਤਰਪੂਲਾਂ ਗੇੜਾ ਲੈ ਕੇ ਦੀ ਗੱਦੇ।
ਉਹਨਾਂ ਨੇ ਗੇੜਾ ਲੈ ਕੇ ਜਾਣਾ ਸੀ ਤੜਕੇ ਸੁਬਾਹ ਚ।
ਤੇ ਸਾਡੇ ਘਰ ਕੋਈ ਆਵੇ, ਐ ਤਾਂ ਹੋਇਆ ਨਹੀਂ ਹੈਗਾ। ਅਸੀਂ ਚਾਹ ਛੱਡੋ, ਅਸੀਂ ਤਾਂ ਰੋਟੀ ਖਵਾਏ ਬਿਨਾਂ ਨਹੀਂ ਤੋਰਦੇ ਹੈਗੇ ਕਿਸੇ ਨੂੰ।
ਜਿਹੜੇ ਸਾਡੇ ਘਰੇ ਆਏ ਨੇ, ਸਾਡੀ ਫੈਮਿਲੀ YouTube family ਆਈ ਹੈ, ਕਿੰਨੇ ਜਾਣੇ ਆਏ ਨੇ, ਸਾਰਿਆਂ ਨੂੰ ਕਦੇ ਅਸੀਂ ਚਾਹ ਤੋਂ ਬਿਨਾਂ ਨਹੀਂ ਮੋੜਿਆ। ਬਹੁਤ ਬਲੌਗਰ ਨੇ ਅੰਦਰ ਤੱਕ ਨਹੀਂ ਵਾੜਦੇ, ਘਰ ਦੇ ਮਿਲਦੇ ਤੱਕ ਨਹੀਂ।
ਨਹੀਂ ਮੰਮੀ, ਉਹ ਪਤਾ ਨਹੀਂ ਸ਼ੂਟ ਨਹੀਂ ਹੋਇਆ ਹੋਣਾ ਕਿ ਮੈਂ ਪੁੱਛਿਆ ਸੀਗਾ।
ਅਸੀਂ ਅੰਦਰ ਬਿਠਾ ਕੇ ਚਾਹ ਪਾਣੀ। ਜਿਹੜੇ ਮੇਰੇ ਭਰਾ ਆ ਕੇ ਕਹਿੰਦੇ, ਕਮੈਂਟਾਂ ਜ਼ਰੂਰ ਦੱਸਿਓ ਵੀ ਦੌਲਤ ਹੀ ਅਸੀਂ ਇੱਥੇ ਤੱਕ ਆਏ, ਅਸੀਂ ਇਦਾਂ ਦੇ ਨਹੀਂ ਹੈਗੇ। ਹੋਰ ਬਥੇਰੇ ਬਲੌਗਰ ਨੇ, ਜਾਓ, ਜੇ ਤੁਹਾਨੂੰ ਮਿਲ ਜਾਣ ਤਾਂ ਕਹਿ ਦਿਓ। ਇਹ ਬੜੀ ਮਾੜੇ ਤੇ ਆ ਗਈ ਸਾਰੀ ਢੁੱਕਦੇ ਤੁਸੀਂ, ਜਿੱਥੇ ਪਤਾ ਵੀ ਲ- ਡਾਂਗ ਫਿਰੂ ਲੱਤਾਂ ਦੇ, ਉੱਥੇ ਨਹੀਂ ਤੁਰਤ ਬੋਲ ਨਿਕਲਦਾ। ਹਾਂ, ਸਿੱਧੇ ਹਿਸਾਬ ਆ।
ਚਲੋ ਠੀਕ ਆ, ਬਾਏ ਸਾਰਿਆਂ ਨੂੰ, ਸਾਰਿਆਂ ਨੂੰ ਟੇਕ ਕੇਅਰ, ਬਾਏ। ਤੇ ਹਜੇ ਤੱਕ ਵੀ ਤੁਸੀਂ ਦੇਖੀ ਜਾਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੱਲ੍ਹ ਨੂੰ ਮਿਲਦੇ ਹਾਂ ਘੈਂਟ ਜਿਹੇ ਬਲੌਗ ਨਾਲ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ।